ਸਤਿ ਸ੍ਰੀ ਅਕਾਲ ਨਾਜ਼ਰੀਨ, ਹੋਰ ਕਿੱਦਾਂ, ਠੀਕ ਠਾਕ ਹੋ ਸਾਰੇ? ਅੱਜ ਅਸੀਂ ਸੈਕਟਰ 8 ਦੀ ਲਾਸਟ ਗਲੀ ਆ ਲੈਫਟ ਸਾਈਡ ਤੋਂ, ਤੇ ਅੱਜ ਅਸੀਂ ਕੰਪਲੀਟ ਕਰ ਦਾਂਗੇ। ਇੱਕ ਸਾਈਡ ਸੈਂਟਰ ਵਾਲੀ ਉਹ ਅਸੀਂ ਬਰਦੁਰੀਆਂ ਦੀ ਲਾ ਦਾਂਗੇ, ਤੇ ਥਰਡ ਜਿਹੜੀ ਹੈਗੀ ਉਹ ਅਜੇ ਇੱਕ ਅੱਧੇ ਦਿਨ 'ਚ ਠਹਿਰ ਕੇ ਲੱਗੂਗੀ। ਤੇ ਹੁਣ ਸੈਂਟਰ ਵਾਲਾ ਅਸੀਂ ਧਾਗਾ ਬੰਨ੍ਹ ਕੇ ਲੈਵਲ ਕੱਢਣਾ ਸ਼ੁਰੂ ਕਰਤਾ। ਪੱਥਰ ਸਾਡੇ ਕੋਲ ਪਏ ਨੇ ਤੇ ਅੱਜ ਠੰਡ, ਮਸਾਲਾ ਸਾਡਾ ਉੱਧਰ ਬੌਬਕੈਟ ਬਣਾਉਣਾ ਸ਼ੁਰੂ ਕੀਤਾ ਹੋਇਆ ਉੱਧਰ ਤੇ ਇੱਧਰ ਹੀ ਲੈਵਲ ਕੱਢ ਲੈਣ ਕੁਛ ਬੰਦੇ, ਅਸੀਂ ਲੈਵਲ ਕੱਢਾਂਗੇ, ਕੁਛ ਬੰਦੇ ਪੱਥਰ ਖਿੰਡਾਉਣ ਲੱਗ ਜਾਣਗੇ।
ਅੱਜ।
ਹਵਾ ਵੀ ਚੱਲਦੀ ਹੈ ਥੋੜ੍ਹੀ ਥੋੜ੍ਹੀ, ਠੰਡ ਬਹੁਤ ਜ਼ਿਆਦਾ ਅੱਜ।
ਨਾਜ਼ਰੀਨ, ਲੈਵਲ ਨਿਕਲ ਚੱਲਿਆ, ਪੱਥਰ ਮੁੰਡੇ ਨਾਲ ਦੀ ਨਾਲ ਖਿੰਡਾਈ ਜਾਂਦੇ ਨੇ ਤੇ ਮਸਾਲਾ ਵੀ ਆ ਗਿਆ ਤੇ ਚਾਹ ਦੀ ਬ੍ਰੇਕ ਕਰਕੇ ਉਦੋਂ ਬਾਅਦ ਦੇ ਵਿੱਚ ਚੇਪ ਦੇਣੇ ਆ।
ਨਿਬੜ ਜੀ
ਮੌਸਮ ਥੋੜ੍ਹਾ ਜਿਹਾ ਠੰਡਾ ਗਾ, ਹੋ ਸਕਦਾ ਮੀਂਹ ਵੀ ਆ ਜੇ। ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਅੱਜ ਨਿਬੇੜ ਦਈਏ ਕੰਮ ਇੱਧਰੋਂ।
ਦੋ ਚਾਰ ਮੁੰਡੇ ਇੱਥੇ ਆ।
50-50 ਹੈਗਾ, ਆ ਵੀ ਸਕਦਾ ਮੀਂਹ, ਨਹੀਂ ਵੀ ਆ ਸਕਦਾ, ਪਰ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਵੀ ਲਾ ਦਈਏ ਅਸੀਂ। ਚਾਹ ਦੀ ਬ੍ਰੇਕ ਪੀ ਕੇ, ਚਾਹ ਚੂਹ ਪੀ ਕੇ, ਚਾਹ ਦੀ ਬ੍ਰੇਕ ਆ ਹੁਣ, ਉਸ ਤੋਂ ਬਾਅਦ ਅਸੀਂ ਚੇਪ ਦੇਣੇ ਹੈਗੇ। ਪਰ ਲੋਕ ਤੰਗ ਬਹੁਤ ਕਰਦੇ ਆ ਇੱਥੋਂ, ਧਾਗੇ 'ਚ ਕੋਈ ਨਾ ਕੋਈ ਬੁੜੀ ਆ ਕੇ ਫਸ ਜਾਂਦੀ ਆ, ਫਿਰ ਸਾਨੂੰ ਸਿੱਧਾ ਕਰਨਾ ਪੈਂਦਾ ਸਰੀਆ ਜਾ ਕੇ ਉੱਥੇ। ਇੱਕ ਬੰਦਾ ਤਾਂ ਸਾਡਾ ਇੱਦਾਂ ਹੀ ਕੰਮ ਤੇ ਰਹਿੰਦਾ। ਇਹ ਲਾਈਨ ਵੀ ਲਾ ਦਿੱਤੀ ਅਸੀਂ, ਬ੍ਰੇਕ ਤੋਂ ਪਹਿਲਾਂ ਲੱਗ ਗਈ ਸੀਗੀ। ਇਹ ਸੀਗੇ 80-85 ਮੀਟਰ ਸੀਗੀਆਂ ਬਰਦੁਰੀਆਂ, ਕਾਰਤੁਲੀ 'ਚ ਇਹਨਾਂ ਨੂੰ ਬਰਦੁਰੀ ਕਹਿ ਦਿੰਦੇ ਆ। ਇੱਥੇ ਇੱਧਰ ਵੀ ਲੱਗ ਜਾਣੇ ਸੀ ਕੰਮ, ਪਰ ਰੁਕ ਗਿਆ। ਇਹ ਪਾਈਪ ਲਾਈਨ ਆ ਗਈ, ਉਹ ਪਾਈਪ ਟੁੱਟ ਟੁੱਟ ਗਿਆ। ਇੱਥੇ ਪਾਈਪ ਹੁਣ ਨਵੇਂ ਪੈਣਗੇ ਇੱਥੇ, ਫਿਰ ਚੱਲੂ ਕੱਲ੍ਹ ਕੁੱਲ੍ਹ ਨੂੰ ਕੰਮ ਸਾਡਾ ਇੱਥੇ। ਜਿਹੜੀ ਤੀਜੀ ਲਾਈਨ ਸੀਗੀ, ਉਹ ਅੱਜ ਨਹੀਂ ਲੱਗਣੀ, ਉਹ ਲੱਗੂ ਫੇਰ ਕਿਸੇ ਦਿਨ। ਉਹਨੂੰ ਖੜਵੇਂ ਪੱਥਰਾਂ ਦੇ ਹਿਸਾਬ ਨਾਲ ਚਲਾ ਲਓ। ਹਾਂ, ਉੱਥੋਂ ਥੋੜ੍ਹਾ ਹੋਰ ਲੈ ਲਓ। ਹਾਂ, ਉੱਥੋਂ ਥੋੜ੍ਹਾ ਜਿਹਾ ਹੋਰ ਲੈ ਲਓ। ਕਿਹਦੇ ਆਉਂਦਾ ਦਬਲਾ ਛੋਟਾ ਜਿਹਾ? ਆਹ ਵੀ ਕੋਈ ਵਿਚਾਰਾ ਜਿਗਰੇ ਵਾਲਾ ਬੰਦਾ ਇਕੱਲਾ ਹੀ ਲੱਗਿਆ ਹੋਇਆ, ਇਹ ਤਾਂ ਇੰਨਾ ਟਾਈਮ ਕਰਦੇ ਨਹੀਂ ਹੁੰਦੇ ਕੰਮ, ਜਾਨੂੰ ਭੱਜ ਜਾਣਾ ਸੀ ਇਹਨੇ। ਕੋਈ ਠੇਕਾ ਠੂਕਾ ਮਾਰ ਬੈਠਾ ਬੰਦਾ, ਇਹ ਫਸ ਗਿਆ ਲੱਗਦਾ ਹੈ ਬਈ। ਆਹ ਤਾਂ ਕੋਈ ਠੇਕਾ ਠੂਕਾ ਮਾਰ ਬੈਠਾ ਬੰਦਾ ਫਸਿਆ ਹੋਇਆ ਹੈ, ਨਹੀਂ ਤਾਂ ਇਹ ਕਿੱਥੇ ਕਰਨਾ ਸੀ ਇੰਨਾ ਕੰਮ, ਸਵੇਰ ਦੇ ਨੇ ਕਿੰਨਾ ਪੱਟ ਕੇ ਲਾਤਾ।
ਪਰੇ ਕਰਕੇ।
ਇੱਥੋਂ ਹੀ ਵਟਾ, ਇੱਥੋਂ ਸਾਰਾ।
ਇੱਥੇ ਅੱਜ ਹੈਗਾ ਸਾਡਾ ਲਾਸਟ ਕੰਮ ਆ ਇਹ। ਕੱਲ੍ਹ ਨੂੰ ਜਾਣਾ ਸ਼ਾਇਦ 19 ਸੈਕਟਰ ਦੇ ਵਿੱਚ ਲੱਗਾਂਗੇ ਅਸੀਂ। ਇੱਥੇ ਕੰਮ ਸਾਰਾ ਨਿਬੜ ਗਿਆ। ਦੂਸਰੀ ਸਾਈਡ ਹਜੇ ਤਿਆਰੀ ਨਹੀਂ ਹੈਗੀ ਉਹਨਾਂ ਦੀ। ਇੱਧਰੋਂ ਕੰਪਲੀਟ ਕਰਾ ਕੇ ਮੇਬੀ ਉੱਧਰ ਜਾਵਾਂਗੇ। ਪਾਈਪ ਪੂਪ ਨਹੀਂ ਹਜੇ ਪਾਏ ਇਹਨਾਂ ਨੇ, ਲਾ ਕੋਈ ਇੱਥੇ ਬਿਜਲੀ ਦੀ ਤਾਰ ਪਾਈ ਆ, ਕੰਮ ਸ਼ਾਇਦ ਰੁਕੂਗਾ। ਦੇਖੋ, ਮੈਨੂੰ ਨਹੀਂ ਲੱਗਦਾ ਕੰਮ ਅੱਗੇ ਚੱਲੂਗਾ। ਐਸੇ ਹੋ ਗਿਆ, ਕੰਪਲੀਟ ਹੋ ਗਿਆ ਕੰਮ। ਤੇ ਹੁਣ ਇੱਧਰ ਅਸੀਂ ਪਟਾ ਕੇ ਇਹਨੂੰ ਵੀ ਕੰਪਲੀਟ ਕਰਨਾ। ਮਸਾਲਾ ਸਾਡੇ ਕੋਲ ਪਿਆ ਗਾ ਤੇ ਪੱਥਰ JCB ਲਿਆ ਕੇ ਦਿੰਦੀ ਹੈ ਚੱਕ ਕੇ, ਪੱਟ ਕੇ ਇਹਨੂੰ ਲੈਵਲ ਕੱਢ ਕੇ ਇਹਦਾ ਤੇ ਇੱਥੇ ਲਾ ਦੇਣਾ ਗਾ। ਇਹ ਲਾਈਨ ਕੰਪਲੀਟ ਵਿੱਚ ਕੰਕਰੀਟ ਪੈ ਜਾਣੀ ਹੈ ਤੇ ਫਿਰ ਪਰਸੋਂ ਸ਼ਾਇਦ ਇੱਧਰ ਤੀਜੀ ਸਾਈਡ ਲੱਗ ਜੂਗੀ। ਇਹ ਸਾਈਡ ਵੀ ਕੰਪਲੀਟ ਹੋ ਗਈ ਸਾਡੀ ਮੋਸਟਲੀ। ਇੱਧਰੋਂ ਕੰਮ ਖਤਮ ਹੋ ਗਿਆ। ਇੱਕ ਛੋਟਾ ਜਿਹਾ ਪੱਥਰ ਹੈਗਾ। ਇੱਧਰੋਂ ਪਾਈਪ ਵੀ ਸਾਡੇ ਪੈ ਜਾਣੇ ਅੱਜ। ਮੁੰਡਾ ਲੱਗਿਆ ਹੋਇਆ ਇੱਧਰ, ਜੌਰਜੀਨ ਫਸ ਗਿਆ ਸਾਡੇ ਨਾਲ ਇਸ ਕਰਕੇ। ਤੇ ਇੱਧਰੋਂ ਫਿਨਿਸ਼ ਹੈ ਕੰਮ। ਇਸ ਸਾਈਡ ਪੈ ਜਾਣੀ ਹੈ ਕੰਕਰੀਟ ਤੇ ਇੱਧਰ ਲੱਗਣੇ ਨੇ ਇੱਟਾਂ। ਇਹ 3 ਮੀਟਰ ਦੀ ਚੌੜਾਈ ਹੈ ਇਹਦੀ। ਇੱਧਰੋਂ ਵੀ ਕੰਮ ਆਪਣਾ ਫਿਨਿਸ਼ ਹੋ ਗਿਆ। ਤੇ ਇੱਧਰੋਂ ਵੀ ਪੰਜ ਛੇ ਪੱਥਰ ਇੱਧਰ ਲਾ ਗਏ, ਪੰਜ ਛੇ ਇੱਧਰ ਲਾ ਗਏ ਤੇ ਇੱਧਰ ਵੱਡੇ ਪੱਥਰ ਵੱਢ ਕੇ ਥੱਲੇ ਪੈਵੇਂ ਪਾਤੇ ਆਪਾਂ ਦੋ ਤਿੰਨ, ਉੱਧਰ ਖੜ੍ਹਵੇਂ ਗੋਲਾਈ ਜਿਹੀ ਬਣਾ ਕੇ ਦੇਤੀ, ਡਿਜ਼ਾਈਨ ਵਧੀਆ ਬਣ ਗਿਆ। ਸੇਮ ਡਿਜ਼ਾਈਨ ਇੱਧਰ ਬਣਿਆ ਸੀ ਕੱਲ੍ਹ ਆਪਾਂ ਨੇ, ਤੇ ਉਸੇ ਤਰ੍ਹਾਂ ਹੀ ਇੱਧਰ ਬਣਿਆ। ਕੱਲ੍ਹ ਨੂੰ ਕੰਕਰੀਟ ਪੈ ਜੂਗਾ ਤੇ ਸਵੇਰੇ ਆ ਕੇ ਜਾਲ ਬੰਨ੍ਹ ਦੇਣਗੇ ਅੱਜ ਬੰਦੇ ਰਾਤ ਨੂੰ ਆ ਕੇ ਇੱਥੇ। ਤੇ ਫਿਨਿਸ਼ ਹੋ ਗਿਆ। ਇੱਕ ਲਾਈਨ ਪੈ ਗਈ, ਇਹ ਹਜੇ ਸੌਰਟ ਆਊਟ ਨਹੀਂ ਹੋਇਆ ਇਹਦਾ, ਇਹਦੀ ਵੀ ਕੋਈ ਪ੍ਰੋਬਲਮ ਪੈ ਗਈ। ਤੇ ਨੈਟ ਵਾਲੀਆਂ ਕੋਈ ਅੱਗੇ ਤਾਰਾਂ ਤੂਰਾਂ ਵੱਢੀਆਂ ਗਈਆਂ ਸਾਤੋਂ, ਉਹਨਾਂ ਨੇ ਕੰਮ ਬੰਦ ਕਰਾਤਾ। ਤੇ ਹੁਣ ਦੇਖੋ ਕੀ ਬਣਦਾ ਕੀ ਨਹੀਂ ਬਣਦਾ। ਹੁਣ ਜਦੋਂ ਕੰਮ ਕਲੀਅਰ ਹੋਊਗਾ ਇੱਧਰੋਂ, ਫੇਰ ਚੱਲੂ ਸਾਡਾ ਅੱਗੇ ਕੰਮ। ਓਕੇ ਬਾਏ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ। ਓਕੇ।